ਅਸੀਂ ਇਸ ਸਮੇਂ ਸਲੋ ਪਿੰਡ ਵਿਖੇ ਮੌਜੂਦ ਹਾਂ ਔਰ ਇੱਕ ਗਰੀਬ ਪਰਿਵਾਰ ਉੱਥੇ ਪਹੁੰਚੇ ਹੋਏ ਆ ਔਰ ਇਹਨਾਂ ਤੇ ਇੱਕ ਕਿਆਮਤ ਦੀ ਰਾਤ ਆਉਂਦੀ ਆ ਜੀ ਤਿੰਨ ਚਾਰ ਦਿਨ ਪਹਿਲਾਂ ਇਹ ਭੈੰਜੀ ਹੋਣੇ ਨੇ ਇਹਨਾਂ ਦੇ ਹਸਬੰਦ ਜਿਹੜੇ ਆ ਉਹ ਮੋਟਰਸਾਈਕਲ ਤੇ ਆ ਰਹੇ ਸੀ ਤਾਂ ਐਕਸੀਡੈਂਟ ਹੋ ਜਾਂਦਾ ਜਿਸ ਤੋਂ ਬਾਅਦ ਐਮਰਜੈਂਸੀ ਹਾਲਾਤਾਂ ਵਿੱਚ ਉਹਨਾਂ ਨੂੰ ਪੀਜੀਆਈ ਵਿਖੇ ਲਿਜਾਇਆ ਜਾਂਦਾ ਉੱਥੇ ਉਹਨਾਂ ਦਾ ਆਪਰੇਸ਼ਨ ਹੋਣਾ ਰੀਡ ਦੀ ਹੱਡੀ ਦਾ ਪਰ ਰੀਡ ਦੀ ਹੱਡੀ ਇਸ ਪਰਿਵਾਰ ਦੀ ਟੁੱਟ ਚੁੱਕੀ ਆ ਅੱਖਾਂ ਵਿੱਚ ਤੁਸੀਂ ਹੰਜੂ ਜਿਹੜੇ ਸਾਫ਼-ਸਾਫ਼ ਦੇਖ ਸਕਦੇ ਹੋ ਮੈਂ ਲੋਕਾਂ ਦਾ ਘਰਾਂ ਦਾ ਕੰਮ ਕਰਦੀ ਮੇਰੇ 6 ਨਿਆਣੇ ਆ ਮੇਰਾ ਘਰ ਵਾਲਾ ਕਮਾਣੇ ਵਾਲਾ ਸੀ ਉਹਦਾ ਇਨਸੀਡੈਂਟ ਹੋ ਗਿਆ ਮੇਰੇ ਤੋਂ ਲਾਜ ਲਗੀ ਪੈਸੇ ਹੈ ਨਹੀਂ ਮੈਂ ਸਾਰੇ ਘੁੰਮ ਲਈ ਮੈਂ ਕਿੱਥੇ ਕਿੱਥੇ ਜਾ ਕੇ ਆਈ ਹਾਂ ਤੁਸੀਂ ਜਿਵੇਂ ਤੀਰਾ ਕਲੋਨੀ ਵੀ ਜਾ ਕੇ ਆਈ ਹਾਂ ਮੈਂ ਇੱਧਰ ਪੇ ਸ਼ਹਿਰ ਦੇ ਵਿੱਚ ਕਿੱਥੇ-ਕਿੱਥੇ ਮੈਂ ਪਹਿਲਾਂ ਹੈਲਪ ਲਈ ਸੀ ਪਹਿਲੇ ਘਰ ਵਾਲੇ ਵੀ ਉੱਥੋਂ-ਉੱਥੇ ਸਾਰੇ ਜਾਈ ਮੈਨੂੰ ਜਵਾਬ ਹੋ ਗਿਆ ਬਸ ਪੰਚਾਇਤੀ ਮੈਂਬਰਾਂ ਕੋਲ ਵੀ ਇੱਥੇ ਸਰੋ ਦੇ ਵਿੱਚ ਵੀ ਹੱਥ ਖੜੇ ਕਰਦੇ ਕਹਿੰਦੇ ਸਾਡੇ ਤੋਂ ਹੈ ਨਹੀਂ ਹੈਲਪ ਹੁਣ ਆਪਰੇਸ਼ਨ ਕਿੱਦਣੇ ਬੈਨ ਪਾਰਸੋਂ ਨੂੰ ਆ ਜੀ ਆਪਰੇਸ਼ਨ ਮੇ ਤੋਂ ਕਰਾਇਆ ਤਾਂ ਤੱਕ ਨਹੀਂ ਲੱਗ ਗਈ ਨਹੀਂ ਹੈਗੀ ਉੱਥੇ ਆਪਣੇ ਕੋ ਕਰ ਚਾਟਾ ਦਾਲ ਵੀ ਨਹੀਂ ਕੋਈ ਨਹੀਂ ਮੈਂ ਹੀ ਕਮਾਦੀ ਸੀ ਉਹ ਬਸ ਉਹ ਵੀ ਕਮਾਦਾ ਸੀ ਮੈਂ ਕਮਾਦੀ ਸੀ ਮੈਂ ਬਛੇ ਨੇ ਆਣੇ ਪਾਲਦੀ ਸੀ ਉਦੋਂ ਮੈਨੂੰ ਪਤਾ ਨਹੀਂ ਲੱਗੇ ਕਿਹੜੇ ਬਲੇ ਐਕਸੀਡੈਂਟੋਂ ਮੈਂ ਕੰਮ ਤੇ ਗਈ ਸੀ ਅਸੀਂ ਉਹ ਪੈਸਾ ਵੀ ਬਹੁਤ ਸਾਰਾ ਲੱਗਣਾ ਹੈ ਤੇ ਇੱਥੋਂ ਤਾਂ ਐਮਰਜੈਂਸੀ ਕਹਿੰਦੇ ਕਿ ਸਿਚੁਏਸ਼ਨ ਹੈ ਉਹਨਾਂ ਨੂੰ ਜਿਹੜਾ ਪੀਜੀਆ ਭੇਜ ਦਿੱਤਾ ਅੱਜ ਦਿਨ ਸੋਮਵਾਰ ਹੈ 9 ਤਰੀਕ ਹੈ ਤੇ ਬੁੱਧਵਾਰ ਨੂੰ ਆਪਰੇਸ਼ਨ ਹੋਣਾ ਭੈਣ ਜੀ ਖਰਚਾ ਕਿਨਾ ਦੱਸਿਆ ਪਈ ਆ 60000 ਰੁਪਇਆ ਕਹਿੰਦਾ ਤੁਹਾਡੇ ਕੋਲ ਹੋਣਾ ਚਾਹੀਦਾ ਤੁਸੀਂ ਲੈ ਕੇ ਆਓ ਮੇਤੋ ਸਾਰ ਐਸ ਵੇਲੇ ਕਰ ਰੁਪਈਆ ਨਹੀਂ ਮੈਂ ਲੋਕਾਂ ਦੀ ਮਿਹਨਤ ਕਰਕੇ ਅੱਡੇ ਮੈਨੂੰ ਕਿਤੇ ਹੋਰੀ ਪੱਲੇ ਪਿਆ ਮੈਂ ਤੁਹਾਡੇ ਕੋਲ ਤਾਂ ਸਾਰ ਹੈਲਪ ਮੰਗੀ ਇਨਸਾਨੀਅਤ ਨਾਤੇ ਤੁਹਾਡੇ ਹਾਲਾਤ ਦੇਖ ਕੇ ਮੈਂ ਜਿੰਨੇ ਜੋਗਾ ਮੈਂ ਤਾਂ 100 ਮਦਦ ਕਰ ਸਕਦਾ ਬਾਕੀ ਅਸੀਂ ਜਿਹੜਾ ਸਾਡਾ ਪਰਿਵਾਰ ਦੇਖ ਰਿਹਾ ਸਾਡੇ ਫੈਮਿਲੀ ਮੈਂਬਰਸ ਦੇਖ ਰਿਹਾ ਉਹ ਮਦਦ ਕਰਨਗੇ ਆ 5000 ਰੁਪਇਆ ਤੁਸੀਂ ਮੇਰੇ ਵੱਲੋਂ ਲੈ ਲਓ ਜੀ ਤੇ ਘੱਟੋ ਘੱਟ ਆਪਣੇ ਘਰ ਦਾ ਰਾਸ਼ਨ ਚਲਾਓ 5000 ਤੁਸੀਂ ਗਿਣ ਲਓ ਤੇ ਇਹ 5000 ਤੁਸੀਂ ਲੈ ਲਓ ਇਹ 5000 ਰੁਪਏ ਨਾਲ ਅਸੀਂ ਮਦਦ ਕਰ ਚੱਲੇ ਆਂ ਬਾਕੀ ਇਹ ਜਿਹੜੇ ਪਰਿਵਾਰਕ ਜੀ ਦੇਖ ਰਹੇ ਆ ਉਹਨਾਂ ਨੂੰ ਬੇਨਤੀ ਆ ਕਿ ਜ਼ਰੂਰ ਇਸ ਪਰਿਵਾਰ ਦੀ ਮਦਦ ਕਰੀਏ ਕਿ ਇੱਕ ਪਤੀ ਮੰਜੇ ਤੇ ਦੂਜਾ ਅੱਖਾ ਮੂਰੇ ਹਨੇਰਾ ਅੱਗੇ ਬਣੂਗਾ ਕੀ ਸੋਚ-ਸੋਚ ਕੇ ਦਿਲ ਕਬਰਾ ਰਿਹਾ ਹੈ ਕਹਿੰਦੇ ਕਿ ਹਰ ਇੱਕ ਦੀ ਮਿੰਤ ਕਰਕੇ ਦੇਖ ਲਈ ਹਰ ਇੱਕ ਅੱਗੇ ਹੱਥ ਜੋੜ ਕੇ ਦੇਖ ਲੈ ਕੋਈ ਬੌੜਿਆ ਨਹੀਂ ਉਤੋਂ ਆਟੇ ਦਾਲ ਦਾ ਭਾਸ ਉਤਾਰਿਆ ਆਟੇ ਦਾਲ ਦਾ ਭਾਸ ਉਤਾਰਿਆ ਸਤਿ ਸ਼੍ਰੀ ਅਕਾਲ ਪੀਪੀ 32 ਨਵਾਂ ਸ਼ਹਿਰ ਦੇਖ ਰਹੇ ਹੋ ਮੈਂ ਦਿਨੇ ਸੂਰੀ ਸਾਥੀਓ ਅੱਜ ਇੱਕ ਅਜੀਹੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨੀ ਆ ਜੋ ਇੱਕ ਵਾਰ ਤਾਂ ਕੰਬਾ ਛੇੜ ਦਿੰਦੀ ਹੈ ਅਸੀਂ ਇਸ ਸਮੇਂ ਸਲੋ ਪਿੰਡ ਵਿਖੇ ਮੌਜੂਦ ਹਾਂ ਔਰ ਇੱਕ ਗਰੀਬ ਪਰਿਵਾਰ ਉੱਥੇ ਪਹੁੰਚੇ ਹੋਏ ਆ ਔਰ ਇਹਨਾਂ ਤੇ ਇੱਕ ਕਿਆਮਤ ਦੀ ਰਾਤ ਆਉਂਦੀ ਆ ਜੀ ਤਿੰਨ ਚਾਰ ਦਿਨ ਪਹਿਲਾਂ ਇਹ ਭੈਣ ਜੀ ਹੋਣੀ ਨੇ ਇਹਨਾਂ ਦੇ ਹਸਬੰਦ ਜਿਹੜੇ ਆ ਉਹ ਮੋਟਰਸਾਈਕਲ ਤੇ ਆ ਰਹੇ ਸੀ ਤਾਂ ਐਕਸੀਡੈਂਟ ਹੋ ਜਾਂਦਾ ਜਿਸ ਤੋਂ ਬਾਅਦ ਐਮਰਜੈਂਸੀ ਹਾਲਾਤਾਂ ਵਿੱਚ ਉਹਨਾਂ ਨੂੰ ਪੀਜੀਆਈ ਵਿਖੇ ਲਿਜਾਇਆ ਜਾਂਦਾ ਉੱਥੇ ਉਹਨਾਂ ਦਾ ਆਪਰੇਸ਼ਨ ਹੋਣਾ ਰੀਡ ਦੀ ਹੱਡੀ ਦਾ ਪਰ ਰੀਡ ਦੀ ਹੱਡੀ ਇਸ ਪਰਿਵਾਰ ਦੀ ਟੁੱਟ ਚੁੱਕੀ ਆ ਅੱਖਾਂ ਵਿੱਚ ਤੁਸੀਂ ਹੰਝੂ ਜਿਹੜੇ ਸਾਫ਼-ਸਾਫ਼ ਦੇਖ ਸਕਦੇ ਹੋ ਬਹੁਤ ਸਾਰੇ ਸਵਾਲ ਖੜੇ ਕਰਦੇ ਹਨਝੂ ਇਹ ਭੈਣ ਹੋਣਾ ਨੇ ਸਮੁੰਦਰ ਨਚੋੜਨ ਤੱਕ ਦੀ ਕੋਸ਼ਿਸ਼ ਕੀਤੀ ਮਤਲਬ ਮੇਰੇ ਇਹ ਕਹਿਣ ਦਾ ਕਿ ਕਈ ਥਾਂ ਤੇ ਗਏ ਕੋਈ ਬੰਦਾ ਵੀ ਨਹੀਂ ਛੱਡਿਆ ਜਿੱਦੀ ਮਿੰਤ ਤਰਲਾ ਨਹੀਂ ਕੀਤਾ ਕਿ ਮਦਦ ਕਰੋ ਪਰ ਇਸ ਔਖੀ ਘੜੀ ਕੋਈ ਵੀ ਨਾਲ ਨਹੀਂ ਖੜਦਾ ਭਈ ਆ ਬੱਚੇ ਨੇ ਹਾਲਾਂਕਿ ਮੈਂ ਵੀ ਗੱਲ ਸਪਸ਼ਟ ਕਰ ਦਵਾਂ ਕਿ ਭੈਣ ਹੋਣਾ ਦਾ ਕਿਉਂਕਿ ਤਰਾਸਦੀ ਹੈ ਜ਼ਿੰਦਗੀ ਵਿੱਚ ਜਿਹੜੀਆਂ ਮੁਸੀਬਤਾਂ ਆ ਉਹ ਸਾਂਝੀਆਂ ਕਰਾਂਗੇ ਤਾਂ ਹੀ ਪਤਾ ਲੱਗੂਗਾ ਕਿ ਤਕਲੀਫ ਕਿੰਡੀ ਵੱਡੀ ਆ ਤੇ ਹੁਣ ਉਹਨਾਂ ਦਾ ਜਿਹੜਾ ਐਕਸੀਡੈਂਟ ਆ ਉਹ ਐਡਾ ਵੱਡਾ ਪਾਣਾ ਵਾਪਰ ਗਿਆ ਰੀਡ ਦੀ ਹੱਡੀ ਦਾ ਆਪਰੇਸ਼ਨ ਹੋਣਾ ਇਹਨਾਂ ਨੇ ਬਹੁਤ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਪਰ ਅਸੀਂ ਰਲ ਮਿਲ ਕੇ ਇਹਨਾਂ ਦਾ ਸਾਥ ਦੇਣਾ ਤਾਂ ਜੋ ਆਪਰੇਸ਼ਨ ਪੀਜੀਆ ਦੇ ਡਾਕਟਰ ਉਹ ਕਰ ਸਕਣ ਕਿਉਂਕਿ ਪੈਸਾ ਤਾਂ ਲੱਗਦਾ ਹੀ ਆ ਔਰ ਦੂਜੀ ਗੱਲ ਇਹਨਾਂ ਦੇ ਇਸ ਇਮਤਿਹਾਨ ਵਿੱਚ ਅਸੀਂ ਜੇ ਰਲ ਕੇ ਸਰ ਇੱਕ ਇੱਕ ਮਣਕਾ ਫੇਰਾਂਗੇ ਤਾਂ ਇਹਨਾਂ ਦੀ ਮਦਦ ਹੋਣੀ ਆ ਭੈ ਜੀ ਆਪਣਾ ਇੱਕ ਵਾਰੀ ਪੁਲਿਸ ਨਾਮ ਦੱਸ ਦੋ ਜੀ ਮੇਰਾ ਨਾਮ ਰਵਿੰਦਰ ਕੋਹਰਾ ਆ ਤੇ ਆਪਾਂ ਸਲੋ ਪਿੰਡ 'ਚ ਆ। ਹਾਂਜੀ ਜੀ ਮੈਂ ਸਲੋ ਪਿੰਡ 'ਚ ਰਹਿੰਦੀ ਆ। ਮੈਂ ਲੋਕਾਂ ਦਾ ਘਰਾਂ ਦਾ ਕੰਮ ਕਰਦੀ। ਮੇਰੇ 6 ਨਿਆਣੇ ਆ। ਮੇਰਾ ਘਰ ਵਾਲਾ ਕਮਾਣੇ ਵਾਲਾ ਸੀ। ਉਹਦਾ ਇਨਸੀਡੈਂਟ ਹੋ ਗਿਆ। ਮੇਤੋਂ ਲਾਜ ਲਈ ਜੀ ਪੈਸੇ ਹੈ ਨਹੀਂ। ਮੈਂ ਸਾਰੇ ਘੁੰਮ ਲਈ। ਕਿੱਥੇ ਕਿੱਥੇ ਜਾ ਕੇ ਆ ਤੁਸੀਂ? ਜਿਵੇਂ ਸੀ ਦਾ ਕਲੋਨੀ ਵੀ ਜਾ ਕੇ ਆਈਆਂ ਮੈਂ ਇੱਧਰ ਸ਼ਹਿਰ ਦੇ ਵਿੱਚ ਕਿਤੇ ਕਿਤੇ ਮੈਂ ਪਹਿਲਾਂ ਹੈਲਪ ਲਈ ਸੀ ਪਹਿਲੇ ਘਰ ਵਾਲੇ ਮੈਂ ਉੱਥੇ ਉੱਥੇ ਸਾਰੇ ਜਾ ਮੈਨੂੰ ਜਵਾਬ ਹੋ ਗਿਆ ਮੈਂ ਪੰਚਾਇਤੀ ਮੈਂਬਰਾਂ ਕੋਲ ਵੀ ਇੱਥੇ ਸਰੋਵਰ ਦੇ ਵਿੱਚ ਉਹਨੇ ਵੀ ਹੱਥ ਖੜੇ ਕਰਤੇ ਕਹਿੰਦੇ ਸਾਡੇ ਤੋਂ ਹੈ ਨਹੀਂ ਹੈਲਪ ਹੁਣ ਆਪਰੇਸ਼ਨ ਕਿਦਨੇ ਪੈਣ ਜੀ 500 ਨੂੰ ਆ ਜੀ ਪ੍ਰੇਸ਼ਾਨ ਮੈਂ ਤੋਂ ਕਰਾਇਆ ਤੱਕ ਨਹੀਂ ਮੈਂ ਗਈ ਨਹੀਂ ਹੈਗੀ ਉੱਥੇ ਆਪਣੇ ਤੋਂ ਘਰ ਚਾਟਾ ਦਾਲ ਵੀ ਨਹੀਂ ਕੁਝ ਜੀ ਨਹੀਂ ਮੈਂ ਹੀ ਕਮਾਉਂਦੀ ਸੀ ਉਹ ਬਸ ਉਹ ਵੀ ਕਮਾਉਂਦਾ ਸੀ ਮੈਂ ਵੀ ਕਮਾਉਂਦੀ ਸੀ ਮੈਂ ਸ਼ਹਿਰ ਨੇ ਆਣੇ ਪਾਲਦੀ ਸੀ ਉਦੋਂ ਮੈਨੂੰ ਪਤਾ ਨਹੀਂ ਲੱਗੇ ਕਿਹੜੇ ਬਲੇ ਐਂਸਰੇਟ ਮੈਂ ਕੰਮ ਤੇ ਗਈ ਹਾਂ ਸੀ ਉੱਧਰ ਦਾ ਭਰਾ ਵੀ ਨਹੀਂ ਗਿਆ ਜੀ ਸਾਡੇ ਕੋਲ ਕੇ ਚੱਲਦੇ ਆ ਕੋਈ ਨਹੀਂ ਖੜਾ ਅੱਜ ਇਹਦੀ ਮੰਮੀ ਆਪਾਂ ਅੱਜ ਦੇ ਵਿਸ਼ੇ ਦੀ ਗੱਲ ਕਰਦੇ ਆ ਅੱਜ ਦੇ ਵਿਸ਼ੇ ਦੀ ਜੀ ਉੱਧਰ ਦਾ ਮੇਰੇ ਪਿੰਡ ਦਾ ਮੁੰਡਾ ਆ ਗਵੰਡੀਆਂ ਦਾ ਉਹ ਨਾਲ ਗਿਆ ਉਹਦਾ ਯਾਰ ਦੋਸਤੋ 4 ਦਿਨ ਹੋ ਗਏ ਜੀ ਉੱਥੇ ਬੈਠੇ ਨੂੰ ਉੱਥੇ ਇਹਦਾ ਭਰਾ ਨਹੀਂ ਕੋਈ ਗਿਆ ਕੋਈ ਨਹੀਂ ਗਿਆ ਉਹਦੀ ਅੱਜ ਮੰਮੀ ਗਈ ਸੀ ਉਹ ਵੀ ਨਹੀਂ ਰਾਤ ਰਹੀ ਮੈਂ ਕਿਹਾ ਮੇਰੇ ਨਿਆਣੇ ਸਾਭਲਾ ਮੈਂ ਕੰਮ ਕਰਕੇ ਨਾ ਉੱਥੇ ਰਹਿੰਦੀ ਆ ਪੈਸੇ ਭੇਜਦੀ ਆ ਤਾਂ ਨਹੀਂ ਮੰਨੇ ਕੋਈ ਛੋਟਾ ਹੁਣ ਤੁਸੀਂ ਆਪਾਂ ਜਿਹੜੀ ਵਿਸ਼ੇ ਦੀ ਉਹ ਗੱਲ ਕਰੀਏ ਕਿ ਸਾਨੂੰ ਮਦਦ ਦੀ ਲੋੜ ਹੈ ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ ਕਿਉਂਕਿ ਜਦੋਂ ਇਹ ਮਦਦ ਕਰਦੇ ਆ ਤਾਂ ਹੱਥ ਤੇ ਸਿਰੋ ਜੰਮ ਜਾਂਦੀ ਹੈ ਇਹਨਾਂ ਦੀਆਂ ਦੁਆਵਾਂ ਵੀ ਕੰਮ ਕਰਦੀਆਂ ਇਹ ਦੁਆਵਾਂ ਵੀ ਕਰਨਗੇ ਤੁਹਾਡੇ ਹਸਬੰਦ ਲਈ ਤੁਹਾਡੇ ਹਸਬੰਦ ਦਾ ਨਾਮ ਕੀ ਹੈ ਕਿਹੜਾ ਆਪਰੇਸ਼ਨ ਹੋਣਾ ਤੇ ਕਿੰਨਾ ਖਰਚਾ ਪਊ ਸਾਰੀ ਗੱਲਬਾਤ ਸਾਂਝੀ ਕਰ ਦਈਏ ਜੀ ਉਹਦੇ ਰੀੜ ਦੀ ਹੱਡੀ ਦਾ ਨਿਕਲ ਪਰਦੀਪ ਕੁਮਾਰ ਉਧਰ ਉਹਦਾ ਨਦੀਪਾ ਆ ਜੀ ਮੋਟਰਾਂ ਛਗਲਾਂ ਦਾ ਕੰਮ ਕਰਦਾ ਬਰਨਾਲੇ ਗੇਟਾ ਤੇ ਛੰਪਾ ਕੇ ਬੈਠਾ ਸੀ ਉਹਦਾ ਇਨਸੀਡੈਂਟ ਉਹਦਾ ਰੀੜ ਦੀ ਹੱਡੀ ਦਾ ਗਲ ਦੇ ਦਮਣ ਕੇ ਕਹਿੰਦੇ ਬਾਹਰ ਆ ਗਏ ਸਕੇ ਉਹਦਾ ਪ੍ਰੀ ਸ਼ਰਮਾ ਅਮਰਜੈਂਸੀ ਆ ਕਹਿੰਦੇ ਲਾਜ ਲੱਗਣਾ ਕਿਹੜਾ ਕਾਰ ਚੱਲੂਗਾ ਉਹ ਚੱਲੂਗਾ ਬਾਕੀ ਦਵਾਈਆਂ ਦੇ ਬਾਹਰੋਂ ਪੈਸੇ ਲੱਗਣੇ ਸਾਢੇ ਤੋਂ ਲੱਗਣੇ ਨਹੀਂ ਹੈਗੇ ਪੱਕਾ ਨਹੀਂ ਕਿਹਾ ਹੈਗਾ ਵੀ ਠੀਕ ਹੋਊਗਾ ਕਿ ਨਹੀਂ ਬੋਲਦਾ ਹੈਗਾ ਆ ਅਬਲ ਟਬਲੀਆਂ ਮਰੀ ਜਾਂਦਾ ਹਾਲਤ ਜਿਆਦਾ ਖਰਾਬ ਆ ਤੇ ਐਕਸੀਡੈਂਟ ਹੋਇਆ ਕਿੱਦਾਂ ਜੀ ਉਦੋਂ ਸਰ ਮੈਂ ਕੰਮ ਤੇ ਗਈ ਹੋ ਸੀ ਮੈਨੂੰ ਪਤਾ ਨਹੀਂ ਮੈਨੂੰ ਫੋਨ ਗਿਆ ਸੀ ਕਹਿੰਦੇ ਤੇਰੇ ਬੰਦੇ ਦਾ ਐਕਸੀਡੈਂਟ ਹੋ ਗਿਆ ਸਰਕਾਰੀ ਚ ਦਾਖਲ ਆ ਮੈਂ ਉੱਥੇ ਚੱਲ ਗਈ ਸਰ ਉਹਦੀ ਐਮ ਆਰ ਆਈ ਹੋਈ ਸਾਰਾ ਕੁਝ ਹੋਇਆ ਉਹ ਕਹਿੰਦੇ ਜੀ ਠੀਕ ਆ ਦੂਜੇ ਦਿਨ ਨੂੰ ਲਈ ਮੈਨੂੰ ਪੀ ਜੀ ਆਈ ਭੇਜਤਾ ਹੂੰ ਇੱਥੇ ਨਮਸ਼ਰ ਸਿਵਲ ਹਸਪੀਟਲ ਵਿੱਚ ਲੈ ਕੇ ਗਈ ਸੀ ਇਹਨਾਂ ਨੇ ਪੀ ਜੀ ਆਈ ਭੇਜ ਦਿੱਤਾ ਤੇ ਉੱਥੇ ਹੁਣ ਕੀ ਇਲਾਜ ਕੀਤਾ ਗਿਆ ਉੱਥੇ ਉਹਦੇ ਐਮ ਆਰ ਆਈ ਕੀਤੀ ਆ ਲੱਤਾਂ ਦੀ ਕੀਤੀ ਜੀ ਉਹਦੀ ਬੋਡੀ ਨਹੀਂ ਚੱਲਦੀ ਬੋਡੀ ਐ ਡੈਡ ਆ ਉਹਦੇ ਹੱਥ ਪੈਰ ਵੀ ਨਹੀਂ ਚੱਲਦੇ ਹੈਗੇ ਇੱਕ ਬਸ ਸਿਰਫ ਬੋਲਦਾ ਹੀ ਆ ਮ ਤੋ ਸਾਥੀਓ ਪੈਸਾ ਵੀ ਬਹੁਤ ਸਾਰਾ ਲੱਗਣਾ ਹੈ ਤੇ ਇਥੋਂ ਤਾਂ ਐਮਰਜੈਂਸੀ ਕਹਿੰਦੇ ਕਿ ਸਿਚੁਏਸ਼ਨ ਹੈ ਉਹਨਾਂ ਨੂੰ ਜਿਹੜਾ ਪੀਜੀਆ ਭੇਜ ਦਿੱਤਾ ਅੱਜ ਦਿਨ ਸੋਮਵਾਰ ਹੈ 9 ਤਰੀਕ ਹੈ ਤੇ ਬੁੱਧਵਾਰ ਨੂੰ ਆਪਰੇਸ਼ਨ ਹੋਣਾ ਭੈਣ ਜੀ ਖਰਚਾ ਕਿੰਨਾ ਦੱਸਿਆ ਉਹਨੇ 50-60000 ਰੁਪਇਆ ਕਹਿੰਦਾ ਤੁਹਾਡੇ ਕੋਲ ਹੋਣਾ ਚਾਹੀਦਾ ਤੁਸੀਂ ਲੈ ਕੇ ਆਓ ਮੇਤੋ ਸਾਰ ਇਸ ਵਲੇ ਰੁਪਇਆ ਨਹੀਂ ਮੈਂ ਲੋਕਾਂ ਦੀ ਮਿਹਨਤ ਕਰਕੇ ਆਇਆ ਮੈਨੂੰ ਕਿਤੇ ਨਹੀਂ ਪੱਲੇ ਪਿਆ ਮੈਂ ਤੁਹਾਡੇ ਕੋਲ ਤਾਂ ਸਰ ਹੈਲਪ ਮੰਗੀ ਤੋ ਸਾਥੀਓ ਸਥਿਤੀ ਬਹੁਤ ਗਮਗੀਨ ਹੈ ਪਰ ਭੈਣ ਜੀ ਦੇਖੋ ਹਰ ਗੱਲ ਇਹ ਆ ਕਿ ਐਜ਼ ਅ ਰਿਪੋਰਟਰ ਮੈਂ ਇੱਥੇ ਆਇਆ ਆ ਤੁਹਾਡੀ ਮਦਦ ਕਰਨ ਤਾਂ ਜੋ ਵੀਡੀਓ ਪਾ ਦਈਏ ਘਰ ਘਰ ਤੱਕ ਵੀਡੀਓ ਪਹੁੰਚ ਜਾਣ ਪਹੁੰਚ ਜਾਵੇ ਤੁਹਾਡੀ ਮਦਦ ਕਰ ਦੇਣ ਪਰ ਉਸ ਤੋਂ ਪਹਿਲਾਂ ਸੀ ਇਨਸਾਨ ਆ ਇਨਸਾਨੀਅਤ ਨਾਲ ਤੇ ਤੁਹਾਡੇ ਹਾਲਾਤ ਦੇਖ ਕੇ ਮੈਂ ਜਿੰਨੇ ਜੋਗਾ ਮੈਂ ਤਾਂ ਓਨੀ ਮਦਦ ਕਰ ਸਕਦਾ ਬਾਕੀ ਅਸੀਂ ਜਿਹੜਾ ਸਾਡਾ ਪਰਿਵਾਰ ਦੇਖ ਰਿਹਾ ਸਾਡੇ ਫੈਮਿਲੀ ਮੈਂਬਰਸ ਦੇਖ ਰਹੇ ਆ ਉਹ ਮਦਦ ਕਰਨਗੇ ਆ 5000 ਰੁਪਏ ਤੁਸੀਂ ਮੇਰੇ ਵੱਲੋਂ ਲੈ ਲਓ ਜੀ ਤੇ ਘੱਟੋ ਘੱਟ ਆਪਣੇ ਘਰ ਦਾ ਰਾਸ਼ਨ ਚਲਾਓ 5000 ਤੁਸੀਂ ਗਿਣ ਲਓ ਤੇ ਇਹ 5000 ਤੁਸੀਂ ਲੈ ਲਓ ਇਹ 5000 ਰੁਪਏ ਨਾਲ ਅਸੀਂ ਮਦਦ ਕਰ ਚੱਲੇ ਆਂ ਬਾਕੀ ਇਹ ਜਿਹੜੇ ਪਰਿਵਾਰਕ ਜੀ ਦੇਖ ਰਹੇ ਆ ਉਹਨਾਂ ਨੂੰ ਬੇਨਤੀ ਆ ਕਿ ਜ਼ਰੂਰ ਇਸ ਪਰਿਵਾਰ ਦੀ ਮਦਦ ਕਰੀਏ ਕਿਉਂਕਿ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਆ ਮੰਝਾ ਇੱਕ ਜਿਹੜਾ ਆ ਇਹ ਵੀ ਆਂਡੀਆਂ ਗੁਆਡੀਆਂ ਦਿੱਤਾ ਔਰ ਛੰਨ પાਕੇ ਜਿਹੜਾ ਉੱਥੇ ਕੰਮ ਕਰ ਰਿਹਾ ਸੀ ਇਹਦੇ ਹਸਬੰਡ ਆ ਨਿੱਕੇ ਨਿੱਕੇ ਬੱਚੇ ਇਹਨਾਂ ਨੂੰ ਹਾਲੇ ਬਹੁਤਾ ਕੁਝ ਦੁਨੀਆ ਦੀ ਸਮਝ ਵੀ ਨਹੀਂ ਹੈ ਔਰ ਇਹਨਾਂ ਦੀ ਮਾਂ ਤੇ ਇਸ ਘੜੀ ਜੋ ਬੀਤ ਰਹੀ ਹੈ ਉਹ ਉਹਨੂੰ ਹੀ ਪਤਾ ਹੈ ਔਰ ਜੇ ਤੁਸੀਂ ਮਦਦ ਕਰੋਗੇ ਤਾਂ ਕਹਿੰਦੇ ਨਾ ਕਿ ਚੰਦ ਤਾਰੇ ਤੋੜਨ ਵਾਲੀ ਗੱਲ ਅਸੰਭਵ ਕੰਮ ਵੀ ਸੰਭਵ ਹੋ ਜਾਊਗਾ ਤੁਹਾਡੇ ਅੱਗੇ ਬੇਨਤੀ ਹੈ ਇਹਨਾਂ ਦੀ ਮਦਦ ਕਰਨੀ ਹੈ ਭੈਣ ਜੀ ਆਪਣਾ ਫੋਨ ਨੰਬਰ ਬੋਲ ਦਿਓ ਤੁਹਾਨੂੰ ਫੋਨ ਕਰਕੇ ਜਿਹਨੇ ਮਦਦ ਕਰਨੀ ਹੋਗੀ ਤੁਹਾਡਾ ਅਕਾਊਂਟ ਨੰਬਰ ਲੈ ਕੇ ਪੈਸੇ ਪਾ ਦਊਗਾ ਤੁਹਾਨੂੰ ਫੋਨ ਨੰਬਰ ਪਤਾ ਨਹੀਂ ਨਿਆਣਿਆਂ ਨੂੰ ਪਤਾ ਮੈਂ ਅਨਪੜਾ ਭੈਣ ਜੀ ਇਹਨਾਂ ਦਾ ਇਹਨਾਂ ਦਾ ਫੋਨ ਨੰਬਰ ਬੋਲ ਦਿਓ ਜੀ ਦੇਈਓ ਇਹਨਾਂ ਦਾ ਹੀ ਜਾਂ ਤੁਸੀਂ ਆਪਣਾ ਦੇ ਦਿਓ ਕਿਉਂਕਿ ਇਹ ਵੀ ਇਹਨਾਂ ਦੇ ਗਵਾਂਢੀ ਆ ਜਿਹੜਾ ਦੀਪਾ ਆ ਉਹਦੇ ਦੋਸਤ ਆ ਇਹ ਵੀ ਪੂਰਾ ਸਹਿਯੋਗ ਕਰ ਰਿਹਾ ਸਾਥ ਦੇ ਰਿਹਾ ਸਾਨੂੰ ਵੀ ਇਹਨਾਂ ਨੇ ਬਾਰ ਬਾਰ ਕਾਲ ਕੀਤੀ ਆ ਔਰ ਦੇਖੋ ਮੈਂ ਭਾਜੀ ਹੁਣ ਤੁਹਲੇ 918 ਵਾਲਾ ਕਹਿੰਦੇ ਆ ਇਹਨਾਂ ਦਾ ਨੰਬਰ ਦੇ ਦਿਓ ਹਾਲਾਂਕਿ ਅਸੀਂ ਸ਼ੁਰੂਆਤ ਕੀਤੀ ਆ ਕਿ 5000 ਰੁਪਏ ਪਰ 5000 ਰੁਪਏ ਦਾ ਸਮੁੰਦਰ 'ਚ ਬੂੰਦ ਪਾਣ ਦੇ ਬਰਾਬਰ ਹੈ ਉਹਨਾਂ ਹੋਣਾ ਕੁਝ ਨਹੀਂ ਐਟਲੀਸਟ ਚਲੋ ਇੰਨਾ ਕਿ ਇਹਨਾਂ ਦਾ ਘਰ ਦਾ ਮਾੜਾ ਮੋਟਾ ਖਰਚਾ ਚੱਲੂਗਾ ਬੱਚਿਆਂ ਲਈ ਰੋਟੀ ਪਾਣੀ ਦਾ ਇੰਤਜ਼ਾਮ ਹੋਊਗਾ ਆਟੇ ਦਾਲ ਦਾ ਇੰਤਜ਼ਾਮ ਹੋਊਗਾ ਲੇਕਿਨ ਆਪਰੇਸ਼ਨ ਲਈ ਬਹੁਤ ਜ਼ਿਆਦਾ ਪੈਸਿਆਂ ਦੀ ਜ਼ਰੂਰਤ ਹੈ ਔਰ ਜਿੰਨੀਆਂ ਵੀ ਐਨ ਜੀਓਜ਼ ਨੇ ਨਵੇਂ ਸ਼ਹਿਰ ਦੀਆਂ ਮੈਂ ਉਹਨਾਂ ਨੂੰ ਬੇਨਤੀ ਕਰਦਾ ਜਾਂ ਪੰਜਾਬ ਲੈਵਲ ਦੇ ਜਿੰਨੀਆਂ ਵੀ ਐਨ ਜੀਓਜ਼ ਨੇ ਜ਼ਰੂਰ ਇਸ ਪਰਿਵਾਰ ਦੀ ਹੁਣ ਮਦਦ ਕੀਤੀ ਜਾਵੇ ਕਿਉਂਕਿ ਜਿਨ੍ਹਾਂ ਕੋਲ ਵੀ ਕਈ ਵੇਲੇ ਫੰਡ ਹੁੰਦਾ ਕਿ ਐਨ ਜੀਓਜ਼ ਕੋਲ ਉਹ ਵੇਟ ਕਰ ਰਹੇ ਹੁੰਦੇ ਕਿ ਕੋਈ ਐਮਰਜੈਂਸੀ ਵਾਲੀ ਸਥਿਤੀ ਆਊਗੀ ਤਾਂ ਅਸੀਂ ਉਹਦੇ ਲਈ ਪੈਸੇ ਸਾਂਭ ਕੇ ਰੱਖੇ ਜਾਂ ਜੋੜ ਕੇ ਰੱਖੇ ਆ ਜ਼ਰੂਰ ਇਸ ਸਮੇਂ ਇਸ ਪਰਿਵਾਰ ਨੂੰ ਲੋੜ ਹੈ ਔਰ ਜਿਹੜੇ ਭੈਣ ਭਰਾ ਦਾ ਸੰਬੰਧ ਕੱਟਦੇ ਆ ਇਸ ਸਮੇਂ ਸਭ ਤੋਂ ਵੱਧ ਲੋੜ ਇਹਨਾਂ ਨੂੰ ਆ ਜ਼ਰੂਰ ਅਸੀਂ ਇਹਨਾਂ ਦੀ ਮਦਦ ਕਰੀਏ ਭਾਜੀ ਨੰਬਰ ਬੋਲ ਦਿਓ ਜੀ 91158 ਜੀ 91158 40918 91158 40918 ਇਹ ਨੰਬਰ ਸਕਰੀਨ ਤੇ ਵੀ ਅਸੀਂ ਚਲਾ ਦੇਾਂਗੇ ਸਕਰੀਨ ਤੇ ਵੀ ਨੰਬਰ ਚੱਲ ਰਿਹਾ 91158 40918 40918 ਤੇ ਤੁਸੀਂ ਰਵਿੰਦਰ ਕੌਰ ਉਹਨਾਂ ਨੂੰ ਫੋਨ ਕਰਕੇ ਇਹਨਾਂ ਦਾ ਅਕਾਊਂਟ ਨੰਬਰ ਲੈ ਲੈਣਾ ਡਿਟੇਲ ਲੈ ਲੈਣੀ ਇਹਨਾਂ ਦੀ ਮਦਦ ਕਰ ਦੇਣੀ ਹੈ ਜੀ ਇਸ ਸਮੇਂ ਸਲੋਪਿੰਡ ਨਵਾਂ ਸ਼ਹਿਰ ਚ ਅਸੀਂ ਮੌਜੂਦ ਹਾਂ ਘਰ ਦੇ ਹਾਲਾਤ ਬਹੁਤ ਬੁਰੇ ਨੇ ਔਰ ਕਿਆਮਤ ਦੀ ਰਾਤ ਜਿਹੜੀ ਇਹਨਾਂ ਤੇ ਆਈ ਸੀ ਸਿਚੁਏਸ਼ਨ ਦੇਖ ਲਓ ਇਸ ਤਰ੍ਹਾਂ ਬਣ ਗਈ ਹੈ ਕਿ ਜਿਵੇਂ ਤੂਫਾਨ ਵਿੱਚ ਕਿਸ਼ਤੀ ਫਸੀ ਹੋਵੇ ਔਰ ਉਹਨੂੰ ਬੰਨੇ ਤੁਸੀਂ ਲਾ ਸਕਦੇ ਆ ਚਰਖੇ ਨੂੰ ਕੀ ਬਿਲ ਕਹਿੰਦਾ ਚਰਖੇ ਦਾ ਤਕਲਾ ਟੁੱਟ ਗਿਆ ਚਰਖਾ ਟੁੱਟ ਗਿਆ ਉਹ ਹਾਲਾਤ ਹੋ ਗਏ ਆ ਪਰ ਰਲ ਮਿਲ ਕੇ ਤੁਸੀਂ ਮਦਦ ਕਰ ਸਕਦੇ ਕਿਉਂਕਿ ਆਪ ਬੱਚੇ ਜਿੰਨੇ ਆ ਇਹਨਾਂ ਦੀ ਪਰਵਰਿਸ਼ ਦਾ ਸਵਾਲ ਹੈ ਨਿੱਕੇ ਜਿਹੇ ਬੱਚੇ ਦੀ ਪਰਵਰਿਸ਼ ਦਾ ਸਵਾਲ ਹੈ ਆ ਭੈਣ ਦਾ ਸਵਾਲ ਹੈ ਇਹਨਾਂ ਦੇ ਸਿਰ ਦਾ ਸਾਈਂ ਉੱਥੇ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਔਰ ਜ਼ਿੰਦਗੀ ਮੌਤ ਦੀ ਲੜਾਈ ਜਿਹੜੀ ਉਹ ਪੈਸੇ ਨਾਲ ਹੀ ਲੜੀ ਜਾਣੀ ਹੈ ਔਰ ਉਹ ਮਦਦ ਤੁਸੀਂ ਸਾਰੇ ਕਰ ਸਕਦੇ ਹੋ ਅਸੀਂ ਛੋਟੀ ਜੀ ਸ਼ੁਰੂਆਤ ਕੀਤੀ ਹੈ ਉਹਨੂੰ ਐਂਡ ਤੱਕ ਅੰਜਾਮ ਤੱਕ ਤੁਸੀਂ ਪਹੁੰਚਾ ਸਕਦੇ ਹੋ ਇੱਕ ਵਾਰੀ ਮੈਂ ਕਹਿੰਦਾ ਤੁਸੀਂ ਵੀ ਅਪੀਲ ਕਰ ਦਿਓ ਮੈਨੂੰ ਮੇਂ ਹੈਲਪ ਦਿੱਤੀ ਜਾਵੇ ਮੇਰੇ ਬੰਦੇ ਦਾ ਇਲਾਜ ਹੋਇਆ ਜਾਵੇ ਮੇਰੇ ਬੱਚਿਆਂ ਦੇ ਖਾਤਰ ਨਾ ਅੱਕ ਕੇ ਨਾ ਹਾਰ ਕੇ ਮੈਂ ਭਾਜੀ ਉਹਨਾਂ ਨੂੰ ਸੱਦਿਆ ਮੈਨੂੰ ਹੈਲਪ ਦਿੱਤੀ ਜਾਵੇ ਮੇਰੇ ਬੰਦੇ ਦਾ ਇਲਾਜ ਹੋ ਜਾਵੇ ਸਹੀ ਸਲਾਮ ਤੋਂ ਉਹੀ ਕਮਾਣੇ ਵਾਲਾ ਮੈਂ ਇਨਜੋਗੀ ਹੈ ਨਹੀਂ ਘੁੰਮਣੇ ਜੋਗੀ ਵੀ ਭਾਜੀ ਤੁਹਾਡਾ ਸਾਰੇ ਪਰਿਵਾਰ ਦਾ ਸੂਰੀ ਸਾਹਿਬ ਦਾ ਵੀ ਧੰਨਵਾਦ ਜਿਹਨੇ 5000 ਰੁਪਇਆ ਆਉਂਦੇ ਨਹੀਂ ਨਾ ਬੱਚਿਆਂ ਦੀ ਰਚਣ ਲਈ ਦਿੱਤਾ ਅਸੀਂ ਕਹਿੰਦੇ ਰੱਬ ਇਹਦੀ ਦਿਨ ਦੁੱਗਣੀ ਰਾਤ ਚੌਗਣੀ ਕਰੇ ਇਸ ਬੱਚੇ ਦਾ ਇਲਾਜ ਹੋ ਜਵੇ ساری ਜ਼ਿੰਦਗੀ ਇਹ ਬੱਚਾ ਤੁਹਾਡਾ ਆਸਾਨ ਨਿਭਾਊਗਾ ਵੀ ਚਲੋ ਅਸੀਂ ਜੀ ਇੱਧਰ ਬੈਂਕ ਕਰਦੇ ਜਿਹੜੇ ਦੇਖ ਰਹੇ ਆ ਹਾਂ ਉਹ ਸਾਰੇ ਕਰਦੇ ਤੁਸੀਂ ਕੋ ਗਵਰੰਟੀ ਹੋ ਇਹਨਾਂ ਦੇ ਜੀ ਹਾਂ ਜੀ ਇਹ ਸਾਡੇ ਨੋ ਆ ਨਾਨਦੀ ਠੀਕ ਹੈ ਤੇ ਉਹਦੇ ਅਸੀਂ ਮਗਰ ਖਰਦੇ ਆ ਅਸੀਂ ਕੁਛ ਦੇਣਯੋਗ ਤਾਂ ਹੈ ਨਹੀਂਗੇ ਤੁਹਾਡੀ ਮਿੰਟ ਕਰ ਸਕਦੇ ਆ ਮਿੰਟ ਦੇ ਨਾਲ ਅਸੀਂ ਇਹ ਬੇੜੀ ਬੰਨੇ ਲਾਈਏ ਤੇ ਤੁਹਾਡਾ ਵੀ ਧੰਨਵਾਦ ਕਰਦੇ ਆ ਸਾਰੇ ਪਰਿਵਾਰ ਆਂਡੀਆਂ ਗਵਾਂਡੀਆਂ ਦਾ ਧੰਨਵਾਦ ਕਰਦੇ ਆ ਇਸ ਬੱਚੇ ਨੂੰ ਤੁਸੀਂ ਮੰਜੇ ਤੋਂ ਠਾ ਲਓ ਬੇਨਤੀ ਹੈ ਸਾਡੀ ਹੱਥ ਬਨ ਕੇ ਹੈਲਪ ਦੀ ਜਰੂਰ ਸਖਤ ਲੋੜ ਠੀਕ ਹੈ ਸਾਥੀਓ ਉਮੀਦ ਕਰਦੇ ਹਾਂ ਤੁਸੀਂ ਜ਼ਰੂਰ ਮਦਦ ਕਰੋਗੇ ਧੰਨਵਾਦ